ਸੁਖਬੀਰ ਸਿੰਘ ਬਾਦਲ ਜਿੱਥੇ ਪੰਜਾਬ ਦੇ ਅੰਦਰ ਇੱਕ ਸਿਆਸੀ ਔਰ ਪੰਥਕ ਟਸਲ ਦੇ ਵਿੱਚ ਫਸੇ ਹੋਏ ਨੇ, ਉੱਥੇ ਹੀ ਸੁਖਬੀਰ ਸਿੰਘ ਬਾਦਲ ਨੇ ਆਪਣੀਆਂ ਵਹੀਰਾਂ ਪੰਜਾਬ ਤੋਂ ਬਾਹਰ ਪਹਾੜਾਂ ਵੱਲ ਕੱਢ ਲਈਆਂ ਔਰ ਕੁਈਨ ਆਫ ਹਿਲਸ ਦੱਸੇ ਜਾਣ ਵਾਲੀ ਸ਼ਿਮਲਾ, ਜਿਹੜਾ himachal ਪ੍ਰਦੇਸ਼ ਦੀ ਰਾਜਧਾਨੀ ਵੀ ਹੈ, ਉੱਥੇ ਜਾ ਕੇ ਆਪਣੀ ਗੱਡੀ ਖਿਲਾਰ ਲੈਂਦੇ ਨੇ ਸੁਖਬੀਰ ਬਾਦਲ ਔਰ ਮਿਲਦੇ ਨੇ ਸੁਖਵਿੰਦਰ ਸੁੱਖੂ ਨੂੰ। himachal ਪ੍ਰਦੇਸ਼ ਦੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕਰਦੇ ਨੇ ਸੁਖਬੀਰ ਸਿੰਘ ਬਾਦਲ। ਉੱਥੇ ਜਾ ਕੇ ਘੱਟੋ ਘੱਟ ਵੀਹ ਮਿੰਟ ਕਮਰੇ ਦੇ ਅੰਦਰ ਉਹਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਜਾਂਦੀ ਹੈ ਔਰ ਉਸ ਮੀਟਿੰਗ ਦੇ ਵਿੱਚ ਕੀ ਕੁਝ ਵਾਪਰਿਆ, ਇਹਦੇ ਚਰਚੇ ਛਿੜੇ ਹੋਏ ਨੇ। ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਜਿਹੜਾ ਆ, ਸ਼੍ਰੋਮਣੀ akalidal ਦਾ ਜਿਹੜਾ ਮਾਮਲਾ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਹੈਗਾ ਔਰ ਉਸੇ ਦੇ ਚੱਲਦੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਲਗਾਤਾਰ ਵਿਵਾਦਾਂ ਦਾ ਕਾਰਨ ਬਣੇ ਹੋਏ ਨੇ। ਉਹਨਾਂ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ, ਉਹਨਾਂ ਦੇ ਕਾਰਜਕਾਲ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਪਰ ਐਂ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਸ਼ਾਇਦ ਇਸ ਸਾਰੇ ਵਿਵਾਦ ਤੋਂ ਥੋੜੀ ਫਰਾਰ ਚਾਹੁੰਦੇ ਸੀਗੇ, ਥੋੜਾ ਬਾਹਰ ਨਿਕਲਣਾ ਚਾਹੁੰਦੇ ਸੀ, ਥੋੜੀ ਓਪਨ ਏਅਰ ਲੈਣਾ ਚਾਹੁੰਦੇ ਸੀ, ਤਾਂ ਕਰਕੇ ਉਹਨਾਂ ਨੇ ਸ਼ਾਇਦ ਗੱਡੀ ਆਪਣੀ himachal ਵੱਲ ਨੂੰ ਮੋੜ ਲਈ। ਆਮ ਤੌਰ ਤੇ ਉੱਤੇ ਉੱਦਾਂ ਵੀ ਜਦੋਂ ਕੋਈ ਸਟ੍ਰੈਸਡ ਹੁੰਦਾ ਤੇ ਪਹਾੜਾਂ ਵੱਲ ਨੂੰ ਜਾਣ ਨੂੰ ਉਹਦੀ ਇੱਛਾ ਹੁੰਦੀ ਹੈ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਵੀ ਇਸੇ ਕੈਫੀਅਤ ਦੇ ਵਿੱਚ ਪਹਾੜਾਂ ਵੱਲ ਨੂੰ ਗੱਡੀ ਮੋੜ ਬੈਠੇ ਤੇ ਉੱਥੇ ਜਾ ਕੇ ਸ਼ਿਮਲੇ ਜਾ ਕੇ ਗੱਡੀ ਰੋਕੀ। ਸ਼ਿਮਲੇ ਜਾ ਕੇ ਸੁਖਵਿੰਦਰ ਸੁੱਖੂ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨਾਲ ਮੁਲਾਕਾਤ ਕੀਤੀ, ਉੱਥੇ ਉਹਨਾਂ ਦੇ ਨਾਲ ਬੈਠੇ, ਉਹਨਾਂ ਨੇ ਟੋਪੀ ਜਿਹੜੀ ਆ ਉਹ ਭੇਟ ਕੀਤੀ ਸੁਖਬੀਰ ਸਿੰਘ ਬਾਦਲ ਨੂੰ, ਜਿਹੜੀ ਬੜੇ ਸਤਿਕਾਰਤ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੇ ਐਕਸੈਪਟ ਵੀ ਕੀਤਾ ਔਰ ਉਸ ਤੋਂ ਬਾਅਦ ਇਹ ਤਸਵੀਰਾਂ ਜਿਹੜੀਆਂ ਸਮਾਪਤ ਹੋ ਜਾਂਦੀਆਂ। ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਨੇ ਇਹ ਤਸਵੀਰਾਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਵੀ ਸਾਂਝੀਆਂ ਕੀਤੀਆਂ ਔਰ ਇਸ ਤੋਂ ਬਾਅਦ ਸਵਾਲ ਹੁਣ ਵੱਡੇ ਖੜੇ ਹੋਣ ਲੱਗੇ ਕਿ ਆਖਰਕਾਰ ਕਾਰਨ ਕੀ ਸੀ, ਕਿਸ ਕਾਰਨ ਵਾਸਤੇ ਸੁਖਬੀਰ ਸਿੰਘ ਬਾਦਲ ਸੁੱਖੂ ਨੂੰ ਮਿਲਦੇ ਨੇ, ਸੀਐਮ ਸੁੱਖੂ ਦੇ ਨਾਲ ਮੁਲਾਕਾਤ ਕਰਦੇ ਨੇ, ਮੀਟਿੰਗ ਕਰਦੇ ਨੇ। ਇਹ ਸਾਰੇ ਸਵਾਲ ਹੁਣ ਖੜੇ ਹੋ ਰਹੇ ਨੇ ਔਰ ਇਹਨਾਂ ਦੇ ਵਿੱਚ ਕੁਝ ਗੱਲਾਂ ਅੰਦਰ ਖਾਤਿਓਂ ਸਾਹਮਣੇ ਆ ਰਹੀਆਂ ਕਿ ਇਹਦੇ ਵਿੱਚ ਕੋਈ ਖਾਸ ਮਕਸਦ ਨਹੀਂ ਸੀ, ਪਰ ਇਹਦੇ ਵਿੱਚ ਅੰਦਰ ਖਾਤਿਓਂ ਸਾਫ਼ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ himachal ਦੇ ਵਿੱਚ ਵਾਪਰੀਆਂ ਹਾਲ ਹੀ ਦੇ ਵਿੱਚ ਜਿਹੜੀਆਂ ਘਟਨਾਵਾਂ ਨੇ ਉਹਨਾਂ ਦੇ ਉੱਤੇ ਗੱਲਬਾਤ ਕਰਨ ਵਾਸਤੇ ਸੁਖਵਿੰਦਰ ਸੁੱਖੂ ਨੂੰ ਮਿਲੇ ਸੀ। ਸ਼ਿਮਲੇ ਜਾ ਕੇ ਸਿਰਫ ਉਹਨਾਂ ਘਟਨਾਵਾਂ ਬਾਰੇ ਜ਼ਿਕਰ ਕੀਤਾ ਗਿਆ ਸੁਖਬੀਰ ਬਾਦਲ ਵੱਲੋਂ ਜਾਂ ਫਿਰ ਕਾਰਨ ਕੋਈ ਹੋਰ ਵੀ ਸੀ, ਗੱਲ ਕੋਈ ਹੋਰ ਵੀ ਸੀ। ਹੁਣ himachal ਤੇ ਹਰਿਆਣੇ ਦੇ ਨਾਲ ਸੁਖਬੀਰ ਬਾਦਲ ਜਾਂ ਸ਼੍ਰੋਮਣੀ akalidal ਦਾ ਜੋ ਨਾਤਾ ਰਿਹਾ ਸ਼ੁਰੂ ਤੋਂ, ਉਹ ਪੁਰਾਣੇ ਸਿਆਸਤਦਾਨ ਜਾਣਦੇ ਨੇ, ਉਹ ਪੁਰਾਣੇ ਪੱਤਰਕਾਰ ਜਾਣਦੇ ਨੇ ਜਾਂ ਜਿਹੜੇ ਸਿਆਸਤ ਨੂੰ ਸਮਝਦੇ ਨੇ ਉਹ ਜਾਣਦੇ ਨੇ। ਪਰ ਹੁਣ ਇੱਥੇ ਇਸ ਸਿਚੁਏਸ਼ਨ ਦੇ ਉੱਤੇ ਸੁਖਬੀਰ ਬਾਦਲ himachal ਕਿਉਂ ਗਏ ਨੇ, ਸਵਾਲ ਇਹ ਖੜੇ ਹੋਏ ਨੇ। ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਚਰਚਾਵਾਂ ਬਣੀਆਂ ਹੋਈਆਂ ਨੇ, ਚਰਚਾਵਾਂ ਦਾ ਜਵਾਬ ਮਿਲੇਗਾ ਜਾਂ ਨਹੀਂ ਇਹ ਸਮੇਂ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.